ਰਾਏਕੋਟ ਦੇ ਪਿੰਡ Lohtbaddi ਦੀ 23 ਸਾਲਾ ਲੜਕੀ ਦਾ ਬਰੈਂਪਟਨ (Canada) ਵਿਖੇ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਣ ਦਾ ਦੁਖਦਾਈ ਸਮਾਚਾਰ ਮਿਲਿਆ। ਮਿਲੀ ਜਾਣਕਾਰੀ ਅਨੁਸਾਰ ਤਨਵੀਰ ਕੌਰ ਪੁੱਤਰੀ ਰਣਜੀਤ ਸਿੰਘ ਵਾਸੀ ਲੋਟ ਪਿਛਲੇ ਸਾਲ ਅਗਸਤ ਮਹੀਨੇ ਵਿੱਚ ਸਟੱਡੀ ਵੀਜ਼ਾ ਤੇ Canada ਗਈ ਸੀ। ਉਹ ਵਧੀਆ ਢੰਗ ਦੇ ਨਾਲ ਪੜ੍ਹਾਈ ਕਰਦੀ ਸੀ, ਪਰ ਪੜ੍ਹਾਈ ਦੇ ਬੋਝ ਅਤੇ ਕੰਮਕਾਰ ਨਾ ਮਿਲਣ ਦੀ ਵੀ ਟੈਨਸ਼ਨ ਰੱਖਦੀ ਸੀ, ਜਿਸ ਦੇ ਚਲਦੇ ਬੀਤੀ ਰਾਤ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋ ਗਈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਉਹਨਾਂ ਨੇ ਬੜੇ ਹੀ ਚਾਵਾਂ ਤੇ ਉਮੀਦਾਂ ਦੇ ਨਾਲ ਆਪਣੀ ਬੇਟੀ ਨੂੰ ਵਿਦੇਸ਼ ਪੜ੍ਹਾਈ ਕਰਨ ਦੇ ਲਈ ਭੇਜਿਆ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਅਤੇ ਪਿੰਡ ਵਾਸੀਆਂ ਨੇ Canada, ਕੇਂਦਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕਾ ਦੀ ਲਾਸ਼ ਜਲਦ ਹੀ ਪਿੰਡ ਵਾਪਸ ਭੇਜੀ ਜਾਵੇ ਤਾਂ ਜੋ ਪਰਿਵਾਰ ਉਸ ਦੀਆਂ ਅੰਤਿਮ ਰਸਮਾਂ ਆਪਣੇ ਹੱਥੀਂ ਕਰ ਸਕਣ।
ਇਹ ਮੇਰੇ ਫੁੱਫੜ ਜੀ ਦੀ ਪੋਤੀ ਆ ਜੀ, Lohtbaddi ਤੋਂ। ਇਹ ਬਰੈਂਪਟਨ ਦੇ ਵਿੱਚ 19 ਅਗਸਤ ਨੂੰ ਗਈ ਸੀ 2023 ਨੂੰ ਪੜ੍ਹਾਈ ਦੇ ਤੌਰ ਤੇ। ਇਹ ਉੱਥੇ ਆਪਣੇ ਚੰਗੇ ਭਵਿੱਖ ਲਈ ਜਾਣ ਕਰਕੇ ਉੱਥੇ ਬੱਚਿਆਂ ਦੇ ਪੜ੍ਹਾਈ ਦਾ ਜੋ ਬੋਝ ਆ ਜਾਂ ਨਾ ਕੰਮ ਮਿਲਣ ਦੇ ਕਾਰਨ ਉਹਦੀ heart attack ਨਾਲ death ਹੋ ਗਈ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਜਲਦੀ ਤੋਂ ਜਲਦੀ ਸਾਡੇ ਪਿੰਡ ਦਿੱਤੀ ਜਾਵੇ। 19 ਸਾਲ, 23 ਸਾਲ ਦੀ, 23 ਸਾਲ ਦੀ।
ਜਦੋਂ ਆਮ ਰੂਟੀਨ ਤੇ ਘਰ ਤੇ ਗੱਲਬਾਤ ਹੁੰਦੀ ਹੋਣੀ ਉਦੋਂ ਤਾਂ।